ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab।
ਜਿਵੇਂ ਤੁਸੀਂ ਜਾਣਦੇ ਹੋ, ਮੈਂ ਹਾਂ ਅੰਬਰੀਨ,
ਮੈਂ ਅਕਸਾ।
ਉਜ਼ਮਾ।
ਤੇ ਇਹ ਉਜ਼ਮਾ।
ਮੈਂ ਉਜ਼ਮਾ ਨਹੀਂ, ਉਹ ਉਜ਼ਮਾ।
ਉਜ਼ਮਾ,
ਤੁਸੀਂ ਇਸ਼ਾਰਾ ਗਲਤ ਕਰ
ਉਜ਼ਮਾ, ਅਕਸਾ, ਅੰਬਰੀਨ।
ਅੰਬਰੀਨ। ਹਮ।
ਤੇ ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ Rajvir Jawanda ਭਾਜੀ ਦਾ ਭੋਗ ਸੀ,
ਭੋਗ ਸੀ।
ਹਾਂਜੀ।
ਉਸ ਤੋਂ ਰਿਲੇਟਡ ਸਾਨੂੰ ਬਹੁਤ ਸਾਰੀਆਂ ਵੀਡੀਓ ਸਾਡੇ ਵੀਰਿਆਂ ਦੀ ਤਰਫੋਂ ਸ਼ੇਅਰ ਕੀਤੀਆਂ ਗਈਆਂ
ਵੀਡੀਓ ਆਈਆਂ।
ਹਾਂ।
ਨੇ। ਅਸੀਂ ਅਬ ਹੁਣੇ ਵੀ ਆਪਣੇ ਚੈਨਲ ਤੇ ਇੱਕ ਵੀਡੀਓ ਥੋੜੀ ਦੇਰ ਪਹਿਲੇ ਅਪਲੋਡ ਕੀਤੀ, ਜਿਹਦੇ 'ਚ ਉਹਨਾਂ ਦੀ ਬੇਟੀ ਨੇ
ਉਹਨਾਂ ਦੀ
ਬੇਟੀ ਕੰਵਰ ਗਰੇਵਾਲ ਤੇ
ਆਪਣੇ ਅੱਬੂ ਦੇ ਬਾਰੇ ਵਿੱਚ ਬਹੁਤ ਅੱਛੇ ਐਸੇ ਕਿ ਰੁਲਾ ਕੇ ਰੱਖ ਦਿੱਤਾ ਉਸ ਵੀਡੀਓ
ਬਿਲਕੁਲ।
ਰੁਲਾ ਦਿੱਤਾ ਵਾਕਈ।
ਨੇ। ਫਿਰ ਬਹੁਤ ਵੱਡੇ ਵੱਡੇ ਸਿੰਗਰ, ਕਲਾਕਾਰ ਉਹਨਾਂ ਦੇ ਭੋਗ ਤੇ ਗਏ ਨੇ, ਹਰ ਕਿਸੇ ਨੇ ਆਪਣਾ ਅਲੱਗਾ ਅਲੱਗਾ ਪੁਆਇੰਟ, ਲੇਕਿਨ ਜਿਹੜੀ ਸਾਨੂੰ ਇੱਕ ਵੀਰੇ ਨੇ ਇੱਕ ਵੀਡੀਓ ਘਲਾਈ ਹੈ, ਉਹ ਫਸਟ ਟਾਈਮ ਉਹਨਾਂ ਦੀ ਭੈਣ ਜੀ, ਸਿਸਟਰ ਜਿਹੜੀ ਸਾਹਮਣੇ ਲਾਈਵ ਕੈਮਰੇ ਦੇ ਆ ਕੇ ਉਹਨੇ
ਸਿਸਟਰ। ਹਮ।
ਸਪੀਚ ਕਰ ਰਿਹਾ।
ਆਪਣੀ ਵੀਰੇ ਦੇ ਬਾਰੇ 'ਚ ਕਿਹੜੀ ਸਪੀਚ ਕੀਤੀ ਹੈ, ਕੀ ਆਖਿਆ, ਉਹ ਸੁਣਦੇ ਆ ਫਿਰ।
ਅੱਛਾ, ਉਹ ਫਸਟ ਟਾਈਮ ਆਇਆ ਲਾਈਵ?
ਹਾਂ, ਫਸਟ ਟਾਈਮ ਉਹਨੇ।
ਫਸਟ ਟਾਈਮ ਲਾਈਵ, ਕਿਉਂਕਿ ਪਹਿਲੇ ਕਿਸੇ ਨੇ ਨਹੀਂ ਦੇਖੇ ਸੀ, ਮਤਲਬ ਉਹਨਾਂ
ਹਾਂ,
ਅੱਛਾ ਚਲੋ।
ਦੀ ਸਿਸਟਰ ਨੂੰ ਨਾ, ਜਿਵੇਂ ਆਪਾਂ ਉਹਨਾਂ ਦੀ ਬੇਟੀ ਦੀ ਹੁਣ ਲਾਈਵ ਵੀਡੀਓ ਦੇਖੀ ਸੀ
ਤੇ ਨਾ ਹਾਂ,
ਹਾਂ, ਬੇਟੀ ਦੀ ਵੀ ਹੁਣੇ ਦੇਖੀ
ਤੇ
ਹਮ
ਆ।
ਚਲੋ ਵੀਡੀਓ ਦੇਖਦੇ ਹਾਂ।
ਮੇਰੇ ਵੀਰ ਜੀ ਜੋ ਵੀ ਹਨ,
ਲੇਕਿਨ ਉਹ ਤਾਂ ਇਕਲੌਤੇ ਨਹੀਂ ਸੀ।
ਨਹੀਂ, ਸਿਸਟਰ ਹੈ।
ਉਸ ਪਿੱਛੇ ਸਾਡੇ ਫਾਦਰ ਦਾ ਬਹੁਤ ਰੋਲ ਹੈ।
ਹਮ ਫਾਦਰ ਦਾ।
ਸਾਡੇ ਫਾਦਰ ਨੇ ਉਹਨਾਂ ਦੀ ਕਲਾ ਨੂੰ ਚਮਕਣ ਦੇ ਲਈ ਇੱਕ ਰੰਗ ਮੰਚ ਦਿੱਤਾ,
ਹਮ
ਉਹਨਾਂ ਨੂੰ ਪੜ੍ਹਾਇਆ, ਉਹਨਾਂ ਦੇ ਸੁਪਨੇ ਪੂਰੇ ਕੀਤੇ ਤੇ ਉਹ ਇੱਕ ਅਜਿਹੇ ਪੁੱਤਰ ਬਣੇ ਜਿਨ੍ਹਾਂ ਨੇ ਆਪਣੇ ਫਾਦਰ ਦੇ ਸੁਪਨੇ ਪੂਰੇ ਕੀਤੇ।
ਹਮ
ਅਸਲ ਦੇ ਵਿੱਚ ਜੋ ਵੀ ਵੀਰ ਜੀ ਹਨ, ਉਹ ਸਾਡੇ ਫਾਦਰ ਦੀ ਇੱਛਾ ਸੀ ਕਿ ਉਹ ਹੁੰਦੇ, ਪਰ ਉਹ ਇਹ ਆਪ ਨਾ ਬਣ ਸਕੇ ਤੇ ਉਹਨਾਂ ਨੇ ਆਪਣੇ ਪੁੱਤਰ ਨੂੰ ਇਹ ਸਾਰੀਆਂ ਚੀਜ਼ਾਂ, ਜਿਵੇਂ ਤੂੰਬੀ ਵਜਾਉਣਾ, ਅਲਗੋਜੇ, ਹਾਰਮੋਨੀਅਮ ਵਜਾਉਣਾ, ਇਹ ਸਾਰੀਆਂ ਚੀਜ਼ਾਂ ਵਿੱਚ ਇੰਟਰਸਟ ਪੈਦਾ ਕੀਤਾ।
ਹਮ
ਅੱਛਾ, ਬਾਪ ਨੇ ਸਿਖਾਇਆ ਸੀ।
ਹਮ
ਤੇ ਵੀਰ ਜੀ ਨੂੰ ਯੂਨੀਵਰਸਿਟੀ ਕਾਲਜ ਦੇ ਵਿੱਚ ਪੜ੍ਹਾਇਆ, ਉੱਥੇ ਉਹਨਾਂ ਨੇ ਬਤੌਰ ਮਿਊਜ਼ਿਕ ਦੀ ਸਿਖਲਾਈ ਲਈ ਤੇ ਜੋ ਕਿ ਹੈ ਤੁਹਾਡੇ ਸਾਹਮਣੇ ਅੱਜ ਹਨ। ਵੀਰ ਜੀ ਬਚਪਨ ਤੋਂ ਹੀ ਗਾਇਕੀ ਦਾ ਸ਼ੌਂਕ ਰੱਖਦੇ ਸੀ। ਛੋਟੇ ਹੁੰਦਿਆਂ ਉਹਨਾਂ ਨੇ ਜੋ ਵੀ ਡਰੈਸ ਅਪ ਉਹਨਾਂ ਦਾ ਅੱਜ ਤੁਸੀਂ ਦੇਖਦੇ ਸੀ, ਇਹ ਉਹਨਾਂ ਦਾ ਬਚਪਨ ਤੋਂ ਹੀ ਸੁਪਨਾ ਸੀ ਕਿ ਮੈਂ ਇਸ ਤਰ੍ਹਾਂ ਦੇ ਕੱਪੜੇ ਪਾ ਕੇ ਇੱਕ ਅੱਛਾ ਗਾਇਕ ਬਣਾਂ। ਤਾਂ ਬਚਪਨ ਦੇ ਵਿੱਚ ਉਹ ਕੁੜਤਾ ਪਾ ਕੇ, ਚਾਦਰ ਪਾ ਕੇ, ਇੱਕ ਉੱਚੀ ਜਗ੍ਹਾ ਤੇ ਖੜ੍ਹ ਕੇ ਗਾਇਆ ਕਰਦੇ ਸੀ ਤੇ ਅਸੀਂ ਸਾਰੇ ਬੱਚੇ ਬੈਠ ਕੇ ਉਹਨਾਂ ਨੂੰ ਸੁਣਿਆ ਕਰਦੇ ਸੀ।
ਬਚਪਨ 'ਚ।
ਹਮ
ਇੰਨਾ ਹੀ ਨਹੀਂ, ਵੀਰ ਜੀ ਦੇ ਗਲੇ ਦੀ ਸਿਰਫ ਕਲਾ ਨਹੀਂ ਸੀ, ਉਹਨਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਕਲਾਂ ਸਨ। ਅੱਛੀ ਹੈਂਡਰਾਈਟਿੰਗ, ਹੱਥਾਂ ਦੇ ਵਿੱਚ ਕਲਾ, ਚਿੱਤਰਕਾਰੀ, ਬਹੁਤ ਅੱਛੀਆਂ ਲਾਈਨਸ ਬਣਾਉਣੀਆਂ। ਇਹ ਲਾਈਨ ਬਣਾ ਕੇ ਉਹਨਾਂ ਨੇ ਸਿਰਫ ਕਾਗਜ਼ਾਂ ਨੂੰ ਹੀ ਨਹੀਂ ਰੰਗਿਆ, ਸਾਡੇ ਜੀਵਨ ਨੂੰ ਵੀ, ਸਾਡੇ ਜੀਵਨ ਦੇ ਵਿੱਚ ਵੀ ਰੰਗ ਭਰੇ। ਮੇਰੇ ਦਿਲ ਦੀ ਇੱਕ ਰੀਝ ਸੀ ਕਿ ਮੇਰਾ ਵੀਰ ਵੱਡਾ ਹੋ ਕੇ ਇੱਕ ਪੁਲਿਸ ਆਫੀਸਰ ਬਣੇ, ਉਹ ਸਾਡੇ ਫਾਦਰ ਤੋਂ ਵੀ ਵੱਡਾ ਬਣੇ, ਤੇ ਉਹ ਬਣੇ। ਫਿਰ ਉਹਨਾਂ ਦੀਆਂ ਜੋ ਇੱਛਾਵਾਂ ਸਨ ਕਿ ਇੱਕ ਸਿੰਗਰ ਬਣਨਾ ਉਹਨਾਂ ਦਾ ਸ਼ੌਕ ਸੀ, ਤਾਂ ਮੇਰਾ ਮਨ ਇਹ ਵੀ ਸੀ ਕਿ ਇੱਕ ਅੱਛਾ ਗਵੱਈਆ ਵੀ ਬਣਨ, ਤੇ ਪਰਮਾਤਮਾ ਨੇ ਉਹ ਵੀ ਰੀਝ ਪੂਰੀ ਕੀਤੀ। ਪਰ ਅਫਸੋਸ ਇਹ ਹੈ, ਉਹਨਾਂ ਦੀ ਆਯੂ ਇੰਨੀ ਲੰਬੀ ਨਹੀਂ ਸੀ। ਸਾਡੇ ਮਦਰ ਦਾ ਸ਼ੇਰ ਪੁੱਤ, ਉਹਨਾਂ ਨੇ ਹਮੇਸ਼ਾ ਉਹਨਾਂ ਨੂੰ ਸ਼ੇਰਾ ਆਖ ਕੇ ਬੁਲਾਉਣਾ। ਮਾਂ ਦੇ ਨਾਲ ਬਹੁਤ ਜ਼ਿਆਦਾ ਪਿਆਰ, ਲਗਾਵ, ਹਮੇਸ਼ਾ ਉਹਨਾਂ ਨੂੰ ਪੁੱਛਦੇ ਰਹਿਣਾ ਤੁਸੀਂ ਠੀਕ ਹੋ, ਉਹਨਾਂ ਦੀ ਸੇਵਾ ਕਰਨੀ, ਲੱਤਾਂ ਘੁੱਟਣੀਆਂ, ਹਰ ਵਕਤ ਜਾਂਦੇ ਟਾਈਮ ਆਉਂਦੇ ਟਾਈਮ ਪੈਰੀਂ ਹੱਥ ਲਗਾਉਣੇ, ਜੱਫੀ ਪਾਉਣੀ, ਪਿਆਰ ਕਰਨਾ ਤੇ ਅਸੀਸਾਂ ਲੈਣੀਆਂ। ਉਹਨਾਂ ਦੇ ਜੀਵਨ ਸਾਥੀ ਦਾ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਆਉਣਾ ਉਹਨਾਂ ਲਈ ਇੱਕ ਬਹੁਤ ਵੱਡੀ ਤਰੱਕੀ ਹੈ। ਉਹਨਾਂ ਨੇ ਉਹਨਾਂ ਨੂੰ ਹਰ ਕਦਮ ਕਦਮ ਬਹੁਤ ਸਾਥ ਦਿੱਤਾ ਤੇ ਅੱਗੇ ਵਧਣ ਲਈ ਪ੍ਰੇਰਿਤ ਕੀਤਾ। ਉਹਨਾਂ ਅਨੁਸਾਰ ਵੀਰ ਜੀ ਇੱਕ ਬਹੁਤ ਹੀ ਖੁਸ਼ ਦਿਲ, ਜਿੰਦਾ ਦਿਲ, ਖੁੱਲ੍ਹੇ ਸੁਭਾਅ ਦੇ ਤੇ ਸਦਾ ਹੀ ਜਿਉਂਦੇ ਰਹਿਣ ਵਾਲੇ ਜੀਵਨ ਸਾਥੀ ਹਨ। ਵੀਰ ਜੀ ਉਹਨਾਂ ਨੂੰ ਕਿਹਾ ਕਰਦੇ ਸੀ ਕਿ ਜੇ ਮੈਂ ਤੈਨੂੰ ਕਿਤੋਂ ਨਾ ਲੱਭਾਂ ਤਾਂ ਤੂੰ ਮੈਨੂੰ ਪਹਾੜਾਂ ਵਿੱਚ ਜਾ ਕੇ ਲੱਭ ਲਵੀਂ, ਤੇ ਅੱਜ ਸ਼ਾਇਦ ਉੱਥੇ ਹੀ ਅਲੋਪ ਹੋ ਗਏ। ਵੀਰ ਜੀ ਦਾ ਚਲੇ ਜਾਣਾ ਸਾਡੇ ਸਭਨਾਂ ਲਈ ਬਹੁਤ ਵੱਡਾ ਘਾਟਾ ਹੈ।
ਪਰ ਅਸੀਂ ਦੁਆ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲੀਏ। ਉਹ ਬੜੇ ਹੈਲਥ ਕੌਨਸ਼ੀਅਸ ਸਨ ਤੇ ਸਭ ਨੂੰ ਕਹਿੰਦੇ ਸਨ ਕਿ ਆਪਣੀ ਸਿਹਤ ਦਾ ਧਿਆਨ ਰੱਖੋ, ਇਹੀ ਸਾਡੀ ਅਸਲ ਪੂੰਜੀ ਹੈ।
ਇਨਵਰਟਰ ਹੈਗਾ ਯਾਰ।
ਤੇ ਸਾਡੀ ਸਾਰਿਆਂ ਦੀ ਉਹਨਾਂ ਦੇ ਲਈ ਇਹੀ ਸ਼ਰਧਾਂਜਲੀ ਹੋਵੇਗੀ ਕਿ ਅਸੀਂ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੀਏ, ਸਿਹਤ ਦਾ ਧਿਆਨ ਰੱਖਾਂਗੇ, ਚੰਗੀ ਜ਼ਿੰਦਗੀ ਜੀ ਕੇ ਜਾਵਾਂਗੇ।
ਵੈਕਸਰ ਹੈਗਾ। ਚੱਲ ਪਿਆ। ਆ ਵੀਡੀਓ ਆ ਗਿਆ ਜੀ। ਹੈ ਆਊਗਾ।
ਵੀਰ ਜੀ ਦੀਆਂ ਯਾਦਾਂ ਸਦਾ ਸਾਡੇ ਦਿਲ ਵਿੱਚ ਰਹਿਣਗੀਆਂ ਤੇ ਉਹ ਸਦਾ ਅਮਰ ਰਹਿਣਗੇ।
ਆ ਗਿਆ।
ਤੇ ਮੈਂ ਪਰਿਵਾਰ ਵੱਲੋਂ ਆਏ ਹੋਏ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਦੂਰੋਂ ਨੇੜਿਓਂ ਚੱਲ ਕੇ ਆਏ ਹੋਏ ਹਰ ਇੱਕ ਸੱਜਣ ਦਾ ਕੋਟਨ ਕੋਟ ਧੰਨਵਾਦ। ਤੁਹਾਡਾ ਕਦਮ ਕਦਮ ਸਾਡੇ ਸਿਰ ਮੱਥੇ।
ਗੋਰੇ ਇੱਧਰ ਆਓ ਚੱਲੀਏ। ਜਾਂਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਵੀ ਗੱਲ ਕਰਦੇ ਕਰਦੇ ਇਮੋਸ਼ਨਲ ਹੋ ਗਈ ਸੀ ਕਿ ਵੀਰ
ਹਮ।
ਭੈਣ ਵੀ ਇਮੋਸ਼ਨਲ ਹੋ ਗਈ ਸੀ।
ਜੀ ਕਿਹਾ ਕਰਦੇ ਸੀ, ਜਦੋਂ ਤੈਨੂੰ ਮੈਂ ਕਦੀ ਨਾ ਲੱਭਾਂ ਤੇ ਤੂੰ ਮੈਨੂੰ ਪਹਾੜਾਂ 'ਚ ਲੱਭ ਲਵੀਂ।
ਹੂੰ।
ਅਸਤਗਫਿਰੁੱਲਾਹ।
ਅੱਲਾ।
ਸ਼ੌਕ ਬੜਾ ਸੀ ਉਹਨਾਂ ਨੂੰ ਪਹਾੜਾਂ ਤੇ ਜਾਣ ਦਾ, ਨਾਰਦਰਨ
ਹਮ।
ਉਹਨਾਂ ਨੂੰ ਲੱਗਦਾ ਘੁੰਮਣ ਫਿਰਨ ਦਾ ਸ਼ੌਕ ਬਹੁਤ
ਏਰੀਆ ਵਿੱਚ।
ਉਹ ਕਹਿ
ਜ਼ਿਆਦਾ ਸੀ।
ਹਾਂ, ਘੁੰਮਣ ਫਿਰਨ ਦੇ ਸ਼ੌਕ।
ਨਹੀਂ ਸੀ ਰਹੀ ਪਿਛਲੀ ਵੀਡੀਓ ਦੇ ਵਿੱਚ ਕਿ ਉਹ ਆਪਣੀ ਜ਼ਿੰਦਗੀ ਥੋੜੇ ਸਮੇਂ 'ਚ ਹੀ ਕਾਫੀ ਜੀ ਗਿਆ।
ਹਾਂ, ਅਮੀਰ ਦਾ ਮੀਰ ਜੀ ਦਾ ਅਸੀਂ ਇੰਟਰਵਿਊ ਸੁਣਿਆ।
ਕਾਫੀ ਜੀ ਗਿਆ। ਨਹੀਂ, ਉਹਦੀ ਭੈਣ ਨੇ ਵੀ ਆਖਿਆ ਕਿ ਮੇਰੇ ਵੀਰ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੋ ਜੋ ਕਿਹਾ ਹੈ ਨਾ, ਉਹ ਕਰਕੇ ਉਹਨਾਂ ਨੇ ਥੋੜ੍ਹੀ ਜਿਹੀ ਜ਼ਿੰਦਗੀ ਦੇ ਵਿੱਚ ਹੀ। ਜੇ ਮੈਨੂੰ ਸ਼ੌਕ ਸੀ ਮੇਰਾ ਵੀਰ ਪੁਲਿਸ ਅਫਸਰ ਬਣੇ, ਉਹ ਬਣ ਗਿਆ। ਫਿਰ ਉਹਨੂੰ ਸ਼ੌਕ ਸੀ ਉਹ ਸਿੰਗਰ ਬਣੇ, ਉਹ ਸਿੰਗਰ ਵੀ ਬਣ ਗਿਆ।
ਉਹ ਬਣ ਗਿਆ। ਘੁੰਮਣ ਫਿਰਨ ਦਾ ਸ਼ੌਕ ਸੀ, ਉਹ ਵੀ ਦੇਖ ਲਓ ਕਿ ਵੀ ਲੋਕ ਤਾਂ ਤੁਹਾਨੂੰ ਨਜ਼ਰ ਆਉਂਦਾ ਹੀ ਹੈ ਕਿ ਉਹਨਾਂ ਨੇ ਹਰ ਤਰ੍ਹਾਂ ਆਪਣੀ ਲਾਈਫ ਨੂੰ ਜਿਹੜਾ ਹੈ ਨਾ ਉਹ ਇੰਝ ਕਾਹਲੀ ਕਾਹਲੀ 'ਚ, ਹਰ ਚੀਜ਼ ਕਾਹਲੀ ਕਾਹਲੀ 'ਚ ਕਰ ਗਏ ਆ।
ਹੂੰ। ਕਾਹਲੀ ਕਾਹਲੀ ਚ, ਵਾਕਈ ਕਾਹਲੀ ਕਾਹਲੀ ਚ ਆਪਣੀ ਲਾਈਫ ਨਾ ਪੂਰੀ ਕਰਕੇ ਗਏ ਨੇ ਕਿ ਮੇਰੇ ਕੋਲ ਜ਼ਿੰਦਗੀ ਥੋੜ੍ਹੀ ਹੈ ਤੇ ਮੈਂ ਥੋੜ੍ਹੀ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਕਰ ਜਾਵਾਂ।
ਯਾਰ, ਮੈਂ ਨਾਲ ਨਾਲ ਤਸਵੀਰਾਂ ਚੱਲ ਰਹੀਆਂ ਸੀ ਨਾ ਤੇ ਉਹ ਦੇਖ ਰਹੀ ਸੀ। ਮੈਂ ਕਿਹਾ ਵਾਕਈ ਸ਼ੇਰ
ਹੂੰ।
ਕਿੰਨਾ ਗੱਭਰੂ
ਜਵਾਨ ਸੀ।
ਸ਼ੇਰ
ਜਵਾਨ ਲੱਗਦਾ।
ਸ਼ੇਰ ਜਵਾਨ।
ਜਵਾਨ ਵਾਕਈ, ਉਹਦੀ ਮਾਂ ਸਹੀ ਉਹਨੇ ਸ਼ੇਰ ਕਹਿ ਕੇ ਬੁਲਾਉਂਦੀ ਹੋਏਗੀ।
ਸ਼ੇਰ ਜਵਾਨ ਸੀ ਮਾਸ਼ਾਅੱਲਾ।
ਹਾਏ ਹਾਏ। ਦੇਖ ਲਓ ਕਿ ਲੋਕੀ ਕਿੰਨਾ ਪਿਆਰ ਕਰ ਰਹੇ ਨੇ, ਕਿੰਨਾ ਪਿਆਰ ਦੇ ਰਹੇ ਨੇ ਤੇ ਦੇਖ ਲਓ ਕਿ ਉਹ ਇਨਸਾਨ ਹੀ ਨਹੀਂ ਹੈਗਾ
ਹੂੰ।
ਕਹਿੰਦੀ
ਇਸ
ਉਹ ਇਨਸਾਨ
ਉਹਨੂੰ ਕੀ ਪਤਾ ਸੀ ਤੈਨੂੰ ਇੰਨਾ ਚਾਹਿਆ ਜਾਣਾ, ਦੇਖ ਤੇ ਸਹੀ
ਦੁਨੀਆ ਤੇ।
ਹਾਂ, ਉਹ ਯਾਰ ਆਹੀ ਗੱਲ ਹੁੰਦੀ ਹੈ ਨਾ, ਜਦੋਂ ਉਹ ਜ਼ਿੰਦਾ ਸੀ ਉਹਨੂੰ ਪਤਾ ਸੀ ਕਿ ਮੇਰੇ ਚਾਹਣ ਵਾਲੇ ਇੰਨੇ ਕੁ ਜ਼ਿਆਦਾ ਨੇ।
ਉੱਠ ਕੇ।
ਹਾਂ,
ਇਸ ਲਈ ਤਾਂ ਕਹਿੰਦੇ ਆ ਤੁਰ ਗਿਆ ਪਿੱਛੋਂ ਕਦਰ ਹੁੰਦੀ ਆ
ਹਾਂ।
ਬਿਲਕੁਲ।
ਜ਼ਿਆਦਾ। ਆਪਣੀ ਅਗਰ ਡੇਲੀ ਲਾਈਫ 'ਚ ਦੇਖਿਆ ਜਾਏ ਤੇ ਐਵੇਂ ਹੀ ਹੁੰਦਾ ਆਪਾਂ ਨੂੰ।
ਬਾਕੀ ਫਸਟ ਹਾਂਜੀ।
ਜਿੰਦਿਆਂ ਜੀ ਨਹੀਂ ਅਸੀਂ ਕਿਸੇ ਨੂੰ ਇੰਨਾ
ਜਿੰਦਿਆਂ ਜੀ ਨਹੀਂ
ਕਿਸੇ ਨੂੰ ਨਹੀਂ ਕਰਦੇ, ਲੇਕਿਨ ਜਦੋਂ ਉਹ ਇਸ ਦੁਨੀਆ ਤੋਂ ਜਾਂਦਾ ਜਾਂ ਸਾਡੇ ਤੋਂ ਦੂਰ ਜਾਂਦਾ ਹੈ ਨਾ,
ਕਰਦੇ ਹਾਂ। ਉਦੋਂ ਸਾਨੂੰ ਉਹਦੀ ਕਦਰ ਦਾ ਉਹਦਾ
ਫੇਰ
ਫਿਰ ਉਹਦੀ ਕਦਰ
ਮਹਿਸੂਸ
ਸਾਨੂੰ ਕਦਰ ਹੁੰਦੀ।
ਦਾ ਅਹਿਸਾਸ ਹੁੰਦਾ ਹੈ ਕਿ ਵਾਕਈ।
ਹੁੰਦਾ।
ਆਪਣੇ ਕੋਲ ਕੋਈ ਚੀਜ਼ ਵੀ ਹੋਵੇ, ਆਪਣੇ ਕੋਲ, ਆਪਾਂ ਉਹਦੀ ਇੰਨੀ ਕਦਰ ਨਹੀਂ ਕਰੀਦੀ, ਲੇਕਿਨ ਜਦੋਂ ਉਹ ਚੀਜ਼ ਆਪਣੇ ਹੱਥੋਂ ਨਿਕਲ ਜਾਂਦੀ ਆ ਫਿਰ ਕਹਿੰਦੇ ਹਾਂ ਉਹ ਤੇ ਹੈ ਹੀ ਨਹੀਂ ਆਪਣੇ ਕੋਲ।
ਹਾਂ, ਬਿਲਕੁਲ।
ਹੁਣ ਆਹ ਸਾਡਾ ਕੰਮ ਨਹੀਂ ਹੋਣਾ ਉਹਦੇ ਬਗੈਰ, ਹੁਣ ਸਾਡਾ ਆਹ ਕੰਮ ਨਹੀਂ ਹੋਣਾ ਉਹਦੇ ਬਗੈਰ।
ਹਾਂ।
ਓ ਮਾਈ ਗॉड।
ਬਾਕੀ ਰੱਬ ਸਾਰਿਆਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਓਏ ਹੋਏ।
ਅਸੀਂ ਦਿਲੋਂ ਅਰਦਾਸ ਕਰ ਸਕਦੇ ਹਾਂ, ਦਿਲੋਂ ਦੁਆ ਕਰ ਸਕਦੇ ਹਾਂ।
ਜਿਵੇਂ ਉਹਨਾਂ ਦੀ ਬੇਟੀ ਨੇ ਕਿਹਾ ਕਿ ਦੁਬਾਰਾ ਕਦੀ ਕਿਸੇ ਦੇ ਪਾਪਾ ਨਾਲ ਐਵੇਂ ਨਾ ਹੋਵੇ,
ਐਵੇਂ ਨਾ ਹੋਵੇ ਵਾਕਈ
ਹਾਂ।
ਕਿਸੇ ਦੇ ਵੀਰ ਨਾਲ ਐਵੇਂ ਨਾ ਹੋਵੇ, ਕਿਸੇ ਮਾਂ ਦੇ ਪੁੱਤ ਨਾਲ ਐਵੇਂ ਨਾ ਹੋਵੇ।
ਕਿਸੇ ਦੀ ਵੀਰ ਨਾਲ ਵੀ, ਕਿਸੇ ਮਾਂ ਦੇ ਪੁੱਤਰ ਨਾਲ ਵੀ ਇੰਜ ਨਾ ਹੋਵੇ, ਕਿਸੇ ਦੀ ਭੈਣ ਦੇ ਭਰਾ ਨਾਲ ਵੀ ਕਦੀ ਇੰਜ ਨਾ ਹੋਵੇ।
ਸਹੀ ਗੱਲ ਹੈ।
ਬਿਲਕੁਲ ਜੀ ਬਿਲਕੁਲ। ਜਦੋਂ ਵੀ ਯਾਦ ਆਉਂਦੇ ਨੇ ਨਾ ਰਾਜਵੀਰ ਭਾਜੀ, ਇੱਕ ਦਫਾ ਇੰਝ ਦਿਲ ਹੋ ਜਾਂਦਾ, ਟੁੱਟ ਜਾਂਦਾ ਦਿਲ, ਯਕੀਨ ਮੰਨੋ, ਦਿਲੋਂ ਤਕਲੀਫ ਆ, ਦਿਲੋਂ ਦੁੱਖ ਆ।
ਮੈਂ ਅੱਗੇ ਕਹਿਣ ਡਈ ਹਾਂ ਕਿ ਜੇ ਡਿੱਗਦੇ ਸਾਰ ਹੀ ਉਹਨਾਂ ਨੂੰ ਇੰਨੀ ਡਾਢੀ ਸੱਟ ਲੱਗੀ, ਦਸ ਦਿਨ ਉਹ ਹਸਪਤਾਲ ਰਹੇ, ਪਤਾ ਨਹੀਂ ਉਸ ਦਸ ਦਿਨ 'ਚ ਅੱਲਾ ਹੀ ਜਾਣੇ ਡਾਕਟਰਾਂ ਨੇ ਉਹਨਾਂ ਵਿੱਚ ਉਹਨਾਂ ਦੇ ਸਾਹ ਕਿੱਥੋਂ ਵੇਖ ਲਏ ਕਿ ਕਿੱਥੋਂ ਦੀ ਹਾਰਟ ਬੀਟ ਚੱਲੀ ਜਾਣ ਡਈ ਹੈ।
ਹਮ।
ਵੀ ਮੇਰੇ ਜੇਠ ਦਾ ਬੇਟਾ ਸਾਡੇ ਨਾਲ ਤੇ ਆਪ ਪਰਸਨਲ ਹੋਇਆ ਇੰਜ, ਨੌ ਵਜੇ ਗਿਆ, ਡਿੱਗਾ, ਬਾਰਾਂ ਵਜੇ ਮੁੱਕ ਕੇ ਘਰ ਆ ਗਿਆ ਸੀ। ਇੰਜ ਹੀ ਸੱਟ ਲੱਗੀ, ਸਿਰ ਤੇ ਲੱਗੀ ਸੱਟ ਬਹੁਤ ਡਾਢੀ, ਬਾਹਰ ਕੋਈ ਖੂਨ ਨਹੀਂ ਨਿਕਲਿਆ, ਸਾਰਾ ਜੋ ਵੀ ਸੱਟ ਲੱਗੀ ਅੰਦਰ, ਕੋਈ ਉਹਦੇ ਜਿਸਮ ਤੇ ਖਰਾਸ਼ ਤੱਕ ਵੀ ਨਹੀਂ ਆਈ ਸੀ।
ਬਿਲਕੁਲ ਅੰਦਰ ਹੀ ਲੱਗਾ ਡਰ, ਅੰਦਰ ਹੀ ਸੱਟ ਲੱਗੀ, ਬਾਹਰ ਕੋਈ ਕੋਈ ਖਰਾਸ਼ ਤੱਕ ਵੀ ਨਹੀਂ।
ਤੇ ਕਿੰਨੀ ਡਾਢੀ ਸੱਟ ਹੁੰਦੀ ਹੈ ਸਿਰ ਦੀ, ਦਿਮਾਗ ਦੀ, ਪਤਾ ਨਹੀਂ ਕਿੱਥੇ ਲੱਗ ਗਈ ਇੰਨੀ ਡਾਢੀ ਸੱਟ, ਕਿੰਨੇ ਜਵਾਨ ਦੀ ਮੌਤ ਹੀ ਲੈ। ਓਏ ਹੋਏ,
ਉਫ ਅੱਲਾ, ਕਸਮੇ ਖੌਫ ਆਂਦਾ ਸੋਚ ਕੇ।
ਕਿੱਡੇ ਜਵਾਨ ਨੂੰ ਨਾਲ ਹੀ ਲੈ ਗਈ ਆਪਣੇ।
ਬਿਲਕੁਲ।
ਵੇਖ, ਹਸਪਤਾਲ 'ਚ ਸੀ ਆਖਰੀ ਦਿਨਾਂ ਦੇ ਵਿੱਚ, ਜੇ ਹੋਸ਼ ਵਿੱਚ ਹੁੰਦਾ, ਕੋਈ ਆਪਣੇ ਘਰ ਵਾਲਿਆਂ ਨਾਲ ਗੱਲਾਂ ਕਰਦਾ, ਕੋਈ ਸਬੁਰਦਾਰੀਆਂ
ਗੱਲ ਕਰਦਾ ਕੋਈ, ਹਾਂ।
ਦੇਖੋ ਨਾ, ਹੋਸ਼ 'ਚ ਹੀ ਨਹੀਂ ਆਇਆ।
ਕਰਦਾ, ਕੋਈ ਆਪਣੀ, ਉਹ ਹੋਸ਼ ਵਿੱਚ ਹੀ ਨਹੀਂ ਮੈਨੂੰ
ਹੋਸ਼ ਵਿੱਚ ਨਹੀਂ ਆਇਆ ਯਾਰ।
ਕੋਈ ਨਸੀਹਤਾਂ ਕਰਦਾ, ਕੋਈ ਵਸੀਅਤਾਂ
ਲੱਗਦੇ ਆਏ ਸੀ, ਉਹਨੂੰ ਹੋਸ਼ ਹੀ ਨਹੀਂ ਆਈ।
ਇੰਤਜ਼ਾਰ 'ਚ ਹੀ ਰਿਹਾ ਹਰ
ਕਰਦਾ।
ਮੈਨੂੰ ਨਹੀਂ ਲੱਗਦਾ ਕਿ ਉਹਨਾਂ ਨੇ ਐਕਸੀਡੈਂਟ ਹੋਣ ਤੋਂ ਬਾਅਦ ਅੱਖਾਂ ਵੀ ਖੋਲ੍ਹੀਆਂ ਹੋਣਗੀਆਂ।
ਕੋਈ।
ਉਹਨਾਂ ਨੇ ਅੱਖਾਂ ਵੀ ਨਹੀਂ ਖੋਲ੍ਹੀਆਂ,
ਹਮ,
ਐਸੀ ਕੋਈ ਅਪਡੇਟ ਨਹੀਂ ਆਈ।
ਉਹਨਾਂ ਨੇ ਕਿਸੇ ਨੂੰ ਦੇਖਿਆ ਹੀ ਨਹੀਂ ਅੱਖਾਂ ਖੋਲ੍ਹ ਕੇ।
ਬਾਕੀ ਵੀ ਤੁਸੀਂ
ਇੱਕ ਬਸ ਸੁਣਿਆ ਸੀ ਕਿ ਆਪਣੀ ਵਾਲਦਾ ਨੂੰ ਸੁਣ ਰਹੇ ਸੀ ਤੇ ਫਿਰ ਉਹਨਾਂ ਦੀ ਅੱਖਾਂ 'ਚੋਂ ਆਂਸੂ ਆਏ ਸੀ।
ਅੱਖਾਂ ਚੋਂ ਪਾਣੀ ਨਿਕਲਿਆ ਸੀ, ਅੱਖਾਂ ਚੋਂ ਆਂਸੂ ਨਿਕਲਿਆ ਸੀ।
ਹਾਂ,
ਯਾਰ, ਇਹ ਵੀ ਸੁਣੀਆਂ ਸੁਣਾਈਆਂ ਗੱਲਾਂ ਹੀ ਨੇ
ਇਹ ਵੀ ਸੁਣੀਆਂ ਸੁਣਾਈ
ਹਾਂ।
ਨਾ, ਪਤਾ ਨਹੀਂ ਹੁਣ ਕੀ ਸੱਚਾਈ।
ਗੱਲਾਂ ਨੇ ਨਾ, ਹੁਣ ਇਹਦੇ ਕੋਈ ਪ- ਸੱਚੀ ਤੇ ਐਸੀ ਕੋਈ ਵੀਡੀਓ ਨਹੀਂ ਨਾ ਬਾਹਰ ਆਈ ਹੈ।
ਹਮ,
ਓਏ ਹੋਏ,
ਬਾਕੀ ਭੈਣ ਭਰਾਵਾਂ ਦੀ ਕੀ ਰਾਏ ਆ ਜੀ, ਕਮੈਂਟ ਕਰਕੇ ਲਾਜ਼ਮੀ ਦੱਸਣਾ। ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਸਾਰਿਆਂ ਨੂੰ ਚੜ੍ਹਦੀ
ਰੱਬ ਸਾਰਿਆਂ ਨੂੰ ਚੜ੍ਹਦੀ
ਚੜ੍ਹਦੀ ਕਲਾ ਵਿੱਚ
ਕਲਾ 'ਚ।
ਕਲਾ 'ਚ ਰੱਖੇ।
ਰੱਖਿਆ।